ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਐਲਾਨੇ 10ਵੀਂ ਦੇ ਨਤੀਜਿਆਂ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਪੈਂਦੇ ਸਰਕਾਰੀ ਹਾਈ ਸਕੂਲ ਦੀਆਂ ਦੋ ਕੁੜੀਆਂ ਕਾਜਲਦੀਪ ਕੌਰ ਪੁੱਤਰੀ ਦਲਬੀਰ ਸਿੰਘ ਨੇ 96.62, ਰੈਂਕ 287 ਅਤੇ ਗੁਰਸ਼ਰਨਜੀਤ ਕੌਰ ਪੁੱਤਰੀ ਹਰਦੇਵ ਸਿੰਘ ਨੇ 97.08, ਰੈਂਕ 175 ਪ੍ਰਾਪਤ ਕਰਕੇ ਮੈਰਿਟ ਸੂਚੀ ਵਿੱਚ ਆਪਣਾ ਨਾਂ ਦਰਜ ਕਰਵਾਇਆ ਹੈ। ਵਿਦਿਆਰਥਣ ਗੁਰਸ਼ਰਨਜੀਤ ਕੌਰ ਨੇ ਜ਼ਿਲ੍ਹੇ ਵਿੱਚੋਂ ਦੂਜਾ ਸਥਾਨ ਹਾਸਲ ਕੀਤਾ। ਸਕੂਲ ਮੁਖੀ ਮਨਪ੍ਰੀਤ ਸਿੰਘ ਨੇ ਇਹਨਾਂ ਬੱਚਿਆਂ ਅਤੇ ਮਾਪਿਆਂ ਨੂੰ ਵਧਾਈ ਦਿੱਤੀ ਤੇ ਹੋਰ ਸਖਤ ਮਿਹਨਤ ਨਾਲ ਪੜ੍ਹਾਈ ਕਰਨ ਲਈ ਪ੍ਰੇਰਿਤ ਕੀਤਾ।
ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਸ਼ਰਨਜੀਤ ਕੌਰ ਹੈ ਅਤੇ ਮੈਂ ਸਰਕਾਰੀ ਹਾਈ ਸਮਾਰਟ ਸਕੂਲ ਪੰਜਗਰਾਈਆਂ ਦੀ ਵਿਦਿਆਰਥਣ ਹਾਂ ਅਤੇ ਮੈਂ ਅੱਜ 10ਵੀਂ ਜਮਾਤ ਦੇ ਮੈਰੀਟੋਰੀਅਸ ਆਈ ਹਾਂ।
ਕੀ ਕਹਿਣਾ ਚਾਹੁੰਦੇ ਹੋ, ਸਕੂਲ ਸਨਮਾਨਿਤ ਕੀਤਾ ਗਿਆ ਅੱਜ, ਕਿੱਦਾਂ ਮਹਿਸੂਸ ਹੋ ਰਿਹਾ?
ਹਾਂ, ਬਹੁਤ ਖੁਸ਼ੀ ਹੋ ਰਹੀ ਹੈ। ਸਾਡੇ ਸਕੂਲ ਦੇ ਅਧਿਆਪਕ ਜਿਹੜੇ ਸਾਡੇ ਇੰਚਾਰਜ ਮੈਮ ਸ਼੍ਰੀਮਤੀ ਰਾਜਵਿੰਦਰ ਕੌਰ, ਇਹਨਾਂ ਨੂੰ ਸਾਡੇ 'ਤੇ ਬਹੁਤ ਮਾਣ ਹੈ ਕਿ ਅਸੀਂ ਅੱਜ ਇਸ ਮੁਕਾਮ 'ਤੇ ਪਹੁੰਚੇ ਹਾਂ ਅਤੇ ਅਸੀਂ ਬਹੁਤ ਮਤਲਬ ਕਿ ਬਹੁਤ ਜ਼ਿਆਦਾ ਖੁਸ਼ ਹਾਂ ਕਿ ਅਸੀਂ ਅੱਜ।
ਪੁੱਤਰ, ਲਾਈਫ 'ਚ ਕੀ ਬਣਨਾ ਚਾਹੁੰਦੇ ਹੋ?
ਮੈਂ ਡਾਕਟਰ ਬਣਨਾ ਚਾਹੁੰਦੀ ਹਾਂ, ਮੈਂ ਮੈਡੀਕਲ ਲਾਈਨ 'ਚ ਜਾਣਾ ਚਾਹੁੰਦੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮਾਂ ਪਿਓ ਬੱਚਿਆਂ 'ਤੇ ਥੋੜ੍ਹੀ ਪਾਬੰਦੀ ਲਾ ਕੇ ਰੱਖਦੇ ਉਹਨਾਂ ਨੂੰ ਅੱਜ?
ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਕੋਈ ਬੱਚੀਆਂ ਵੀ ਅੱਜ ਕੱਲ੍ਹ, ਕਿਉਂਕਿ ਬੱਚਿਆਂ ਨੂੰ ਵੀ ਬਰਾਬਰ ਦਾ ਹੱਕ ਹੈ ਮੁੰਡਿਆਂ ਦੇ ਨਾਲ, ਅਤੇ ਬੱਚਿਆਂ ਨੂੰ ਅੱਜ ਕੱਲ੍ਹ ਕੋਈ ਹਰ ਇੱਕ ਫੀਲਡ 'ਚ ਜਿਹੜੀਆਂ ਲੜਕੀਆਂ ਉਹਨਾਂ ਦਾ ਜ਼ਿਆਦਾ
ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਕਾਜਲਦੀਪ ਕੌਰ ਹੈ।
ਨਾਲ ਹੋ ਜਾਓ, ਨਾਲ ਹੋ ਜਾਓ।
ਬੇਟਾ, ਇਹ ਟੌਪਰ ਆਏ ਹੋ, ਕਿੱਦਾਂ ਲੱਗਦਾ?
ਕਿੱਦਾਂ ਲੱਗਦਾ ਪਿਆ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਵਧੀਆ ਲੱਗਦਾ ਪਿਆ ਹੈ। ਸਾਡੇ ਟੀਚਰਸ ਨੂੰ, ਸਾਡੇ ਹੈੱਡ ਸਰ ਨੂੰ, ਸਾਡੇ ਪੇਰੈਂਟਸ ਨੂੰ ਸਾਡੇ 'ਤੇ ਬਹੁਤ ਮਾਣ ਹੈ ਕਿ ਅਸੀਂ ਅੱਜ ਫੇਰ ਨਾਮ ਰੋਸ਼ਨ ਕੀਤਾ ਸਕੂਲ ਦਾ। ਅਸੀਂ 10th 'ਚ ਫੇਰ ਮੈਰਿਟ 'ਚ ਆਏ ਹਾਂ।
ਕੀ ਕਹਿਣਾ ਚਾਹੁੰਦੇ ਹੋ ਸਕੂਲ ਦੇ ਸਟਾਫ ਬਾਰੇ, ਮੁੱਖ ਅਧਿਆਪਕ ਜਾਂ ਤਾਂ ਆਪਣੇ ਅਧਿਆਪਕਾਂ ਬਾਰੇ?
ਸਕੂਲ ਦੇ ਸਟਾਫ ਬਾਰੇ ਤਾਂ ਇਹ ਕਹਾਂਗੀ ਪਹਿਲਾਂ ਤਾਂ ਕਿ ਸਾਡੇ ਹੈੱਡ ਸਰ ਨੇ, ਉਹ ਬਹੁਤ ਹੀ ਮਿਹਨਤੀ ਪਰਸਨ ਨੇਗੇ। ਸਾਡੇ ਟੀਚਰਸ ਨੇ, ਮੇਰੇ ਇੰਚਾਰਜ ਮੈਮ ਨੇ, ਰਾਜਵਿੰਦਰ ਮੈਮ, ਉਹ ਵੀ ਬਹੁਤ ਮਿਹਨਤ ਕਰਵਾਉਂਦੇ ਨੇ। ਸਾਡੇ ਇਸ ਸਕੂਲ ਦੇ ਜਿਹੜੇ ਵੀ ਹਰੇਕ ਟੀਚਰ 'ਚ ਆਪਣੀ ਆਪਣੀ ਖੂਬੀ ਆ, ਉਹਨਾਂ ਕੋਲ ਆਪਣੀ ਆਪਣੀ ਵੱਖਰੀ ਵੱਖਰੀ ਕਹਿ ਲਓ ਇੱਕ ਹਾਈ ਲੈਵਲ ਦੀ ਕਹਿ ਲਓ ਨੌਲੇਜ ਹੈਗੀ ਆ। ਅਸੀਂ ਉਹਨਾਂ ਕੋਲ ਜਿੰਨੀ ਮਰਜ਼ੀ ਨੌਲੇਜ ਲੈ ਸਕਦੇ ਹਾਂ।
ਕੀ ਬਣਨਾ ਚਾਹੁੰਦੇ ਹੋ ਲਾਈਫ 'ਚ?
ਮੈਂ ਪ੍ਰੋਫੈਸਰ ਬਣਨਾ ਚਾਹੁੰਦੀ ਹਾਂ।
ਸਰ, ਕੀ ਸ਼ੁਭ ਨਾਮ ਹੈ, ਕਿਹੜਾ ਸਕੂਲ ਹੈ ਤੇ ਜਿਹੜੇ ਦੋ ਬੱਚੇ ਨੂੰ ਪੋਜੀਸ਼ਨ ਆਈ ਹੈ, ਕਿਹੜੀ ਪੋਜੀਸ਼ਨ ਆਈ ਹੈ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਪ੍ਰੀਤ ਸਿੰਘ ਹੈ, ਗਵਰਨਮੈਂਟ ਹਾਈ ਸਕੂਲ ਪੰਜਗਰਾਈਆਂ, ਡਿਸਟ੍ਰਿਕਟ ਗੁਰਦਾਸਪੁਰ। ਔਰ ਸਾਡੇ ਦੋ ਸਟੂਡੈਂਟਸ 10th class Punjab school ਸਿੱਖਿਆ ਬੋਰਡ ਦੇ ਵਿੱਚ ਮੈਰਿਟ ਵਿੱਚ ਆਏ ਨੇ, Gursharanjit Kaur with 97.08 percentage and Kajaldeep Kaur with 96.62 percentage, and we all are feeling proud of them.
Sir, ਇਹਨਾਂ ਨੂੰ ਅਵਾਰਡ ਵੀ ਮਿਲਿਆ ਸੀ ਗਵਰਨਰ ਵੱਲੋਂ, ਉਹਦੇ ਬਾਰੇ ਦੱਸ ਦਿਓ ਕੁਛ।
ਜੀ ਬਿਲਕੁਲ ਜੀ, ਅੱਜ ਤੋਂ 2 ਸਾਲ ਪਹਿਲਾਂ ਇਨ 8th class These students are meritorious students. So ਉਦੋਂ ਵੀ ਇਹਨਾਂ ਦੀ ਮੈਰਿਟ ਆਈ ਸੀਗੀ ਜੀ ਔਰ ਗਵਰਨਰ ਸਾਹਿਬ ਨੇ ਸਾਨੂੰ ਰਾਜ ਭਵਨ ਵਿੱਚ ਬੁਲਾ ਕੇ ਇਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਸੀਗਾ ਔਰ ਇਹਨਾਂ ਨੂੰ ਵਜ਼ੀਫਾ ਰਾਸ਼ੀ ਜਿਹੜੀ ਹੈ ਉਹ ਦਿੱਤੀ ਗਈ ਸੀਗੀ ਜੀ।
ਸਾਡੇ ਸਕੂਲ ਵੱਲੋਂ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤੀ ਗਈ, ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਦੇਖੋ, ਸਕੂਲ ਵੱਲੋਂ ਤਾਂ ਸਨਮਾਨਿਤ ਕਰਨਾ ਬਣਦਾ ਹੀ ਹੈ ਜੀ, ਕਿਉਂਕਿ ਇਹਨਾਂ ਬੱਚਿਆਂ ਨੇ ਸਾਡੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ, ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ, ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਹੈ। ਸੋ ਇਸ ਕਰਕੇ ਸਾਡੇ ਸਾਰੇ ਸਟਾਫ ਵੱਲੋਂ ਇਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਔਰ ਮੈਨੂੰ ਆਪਣੇ ਸਟਾਫ ਦਾ ਵੀ, ਸਟਾਫ 'ਤੇ ਵੀ ਮਾਣ ਹੈ ਔਰ ਇਸ ਪਿੰਡ 'ਤੇ ਵੀ ਮਾਣ ਹੈ, ਇਹਨਾਂ ਬੱਚਿਆਂ ਦੇ, ਇਹਨਾਂ ਮਾਪਿਆਂ 'ਤੇ ਮਾਣ ਹੈ ਕਿ ਇਹ ਬੱਚੀਆਂ ਜਿਹੜੀਆਂ ਨੇ ਅੱਜ ਮੈਰਿਟ ਵਿੱਚ ਆ ਕੇ ਤੇ ਸਾਡੇ ਸਾਰਿਆਂ ਨੂੰ, ਸਾਨੂੰ ਪੰਜਾਬ ਵਿੱਚ ਜਿਹੜਾ ਹੈ ਮਾਣ ਦਵਾਇਆ ਹੈ। Thank you ਜੀ।
sir, ਇੱਕ ਟੀਚਰ ਜਿਹੜਾ ਗੁਰੂ ਹੁੰਦਾ, ਗੁਰੂ ਵਾਸਤੇ ਕਿੰਨੀ ਕੁ ਖੁਸ਼ੀ ਆ ਜਿਹੜਾ ਬੱਚੇ?
ਦੇਖੋ ਜੀ, ਗੁਰੂ ਵਾਸਤੇ ਤੇ ਸਭ ਤੋਂ ਪਹਿਲੀ ਖੁਸ਼ੀ ਇਹੀ ਹੁੰਦੀ ਹੈ ਜੀ ਜੇਕਰ ਬੱਚਾ ਕੋਈ ਚੰਗਾ ਸਥਾਨ, ਕੋਈ ਚੰਗਾ ਰੈਂਕ ਹਾਸਲ ਕਰਦਾ ਹੈ। ਮੈਨੂੰ ਲੱਗਦਾ ਕਿ ਸਾਡੇ ਆਪਣੇ ਬੱਚਿਆਂ ਨਾਲੋਂ ਸਾਨੂੰ ਇਹਨਾਂ ਦੀ ਖੁਸ਼ੀ ਜ਼ਿਆਦਾ ਹੁੰਦੀ ਹੈ ਜੀ। ਔਰ ਵਾਕਈ ਜਦੋਂ ਕੱਲ੍ਹ ਸਾਨੂੰ ਪਤਾ ਲੱਗਾ ਤੇ ਜਦੋਂ ਮੈਂ ਆਪਣੇ ਸਟਾਫ ਨਾਲ ਇਹ ਗੱਲ ਸ਼ੇਅਰ ਕੀਤੀ ਤੇ ਕਿਉਂਕਿ ਇਹਨਾਂ ਦੇ ਕਲਾਸ ਇੰਚਾਰਜ ਮੈਡਮ ਰਾਜਵਿੰਦਰ ਕੌਰ ਜੀ ਨੇ, ਸੋ ਉਹ ਵੀ ਇਮੋਸ਼ਨਲ ਬੜੇ ਹੋ ਗਏ ਜੀ, ਕਿਉਂਕਿ ਵਾਕਈ ਖੁਸ਼ੀ ਹੁੰਦੀ ਹੈ, ਬੱਚਿਆਂ ਨਾਲ ਅਸੀਂ ਇਮੋਸ਼ਨਲੀ ਅਟੈਚ ਹੁੰਦੇ ਹਾਂ। ਸੋ ਸਾਨੂੰ ਬਹੁਤ ਖੁਸ਼ੀ ਹੈ ਇਹਨਾਂ ਬੱਚਿਆਂ ਦੀ ਜਿਹੜੀ ਇਸ ਪ੍ਰਾਪਤੀ ਵਾਸਤੇ ਜੀ।
ਸਰ, ਮਾਪਿਆਂ 'ਚ ਕਿਤੇ ਨਾ ਕਿਤੇ ਵਹਿਮ ਸੀ ਕਿ ਸਰਕਾਰੀ ਸਕੂਲਾਂ 'ਚ ਪੜ੍ਹਾਈ ਘੱਟ ਹੈ। ਹੁਣ ਜਿੱਦਾਂ ਸਰਕਾਰੀ ਸਕੂਲ ਡਿਵੈਲਪ ਹੋ ਰਹੇ ਆ, ਨਤੀਜੇ ਚੰਗੇ ਆ ਰਹੇ, ਕਿਤੇ ਨਾ ਕਿਤੇ ਕੋਈ ਫਰਕ ਪਏਗਾ?
ਬਿਲਕੁਲ ਜੀ, ਇਹ ਵਹਿਮ ਹੀ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਔਰ ਲੰਮੇ ਸਮੇਂ ਤੋਂ ਅਸੀਂ ਇਸੇ ਕੰਮ ਲਈ ਲੱਗੇ ਹੋਏ ਹਾਂ ਕਿ ਜਿਹੜਾ ਇੱਕ ਗਲਤ ਮੈਸੇਜ ਕਹਿ ਲਓ ਕਿ ਕਮਿਊਨਿਟੀ ਵਿੱਚ, ਸਮਾਜ ਦੇ ਵਿੱਚ ਗਿਆ ਹੋਇਆ ਸੀਗਾ ਕਿ ਸਰਕਾਰੀ ਸਕੂਲ ਜਿਹੜੇ ਨੇ ਉੱਥੇ ਪੜ੍ਹਾਈ ਨਹੀਂ ਹੁੰਦੀ ਜਾਂ ਮਾਹੌਲ ਚੰਗਾ ਨਹੀਂ ਮਿਲਦਾ, ਸੋ ਅਸੀਂ ਉਸ ਵਹਿਮ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਪਿਛਲੇ ਲੰਬੇ ਸਮੇਂ ਤੋਂ ਔਰ ਬਹੁਤ ਹੱਦ ਤੱਕ ਅਸੀਂ ਕਾਮਯਾਬ ਹੋਏ ਹਾਂ, ਜੋ ਅੱਜ ਜ਼ਿਲ੍ਹੇ ਗੁਰਦਾਸਪੁਰ ਵਿੱਚ ਸਰਕਾਰੀ ਸਕੂਲ ਦੀਆਂ ਇਹਨਾਂ ਦੋ ਬੱਚਿਆਂ ਨੇ ਮੈਰਿਟ ਰੈਂਕ ਲਿਆ ਹੈ। ਸੋ ਸਾਡੇ ਲਈ ਮਾਣ ਵਾਲੀ ਗੱਲ ਹੈ ਤੇ ਸਰਕਾਰੀ ਸਕੂਲਾਂ ਵਾਸਤੇ ਵੀ ਬੜੀ ਮਾਣ ਵਾਲੀ ਗੱਲ ਹੈ। ਤੇ ਮੈਂ ਪੇਰੈਂਟਸ ਨੂੰ ਇਹੀ ਅਪੀਲ ਕਰਨੀ ਚਾਹੁੰਦਾ ਕਿ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਜ਼ਰੂਰ ਦਾਖਲ ਕਰਵਾਓ ਤੇ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਾਰੀਆਂ ਸਹੂਲਤਾਂ ਦਾ ਫਾਇਦਾ ਜ਼ਰੂਰ ਲਓ।